Punjabi Culture ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਉੱਖਲੀ ਜੋ ਉੱਖਲੀ ਦਿਖਾਉਣ ਜਾ ਰਿਹਾ ਤੇ ਦੇਣ ਜਾ ਰਿਹਾ ਉਹਦੇ ਬਾਰੇ ਜਾਣਕਾਰੀ। ਸੋ ਫਿਰ ਸੋ ਆਪਣੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਜਾਣਾ ਜੀ। ਚਲੋ ਫਿਰ ਦਿਖਾਉਂਦਾ ਤੁਹਾਨੂੰ ਅੱਜ ਉੱਖਲੀ ਤੇ ਦਿੰਦਾ ਉਹਦੇ ਬਾਰੇ ਜਾਣਕਾਰੀ। ਸੋ ਇਹ ਹੁੰਦੀ ਹੈ ਜੀ ਉੱਖਲੀ। ਪੁਰਾਣੇ ਪੰਜਾਬ ਦੇ ਹਰ ਘਰ ਵਿੱਚ ਉੱਖਲੀ ਵੀ ਜ਼ਰੂਰ ਹੁੰਦੀ ਸੀ। ਉੱਖਲੀ ਦਾ ਅਸਲ ਜਿਹੜਾ ਰੂਪ ਹੁੰਦਾ ਸੀ, ਉਹ ਧਰਤੀ ਵਿੱਚ ਇੱਕ ਮਾਤਰ ਟੋਆ ਹੁੰਦਾ ਸੀ। ਭਾਵੇਂ ਲੱਕੜ ਦੀਆਂ ਉੱਖਲੀਆਂ ਵੀ ਮਿਲ ਜਾਂਦੀਆਂ ਸਨ ਅਤੇ ਪੱਥਰ ਦੀਆਂ ਵੀ ਉੱਖਲੀਆਂ ਮਿਲ ਜਾਂਦੀਆਂ ਸੀ ਅਤੇ ਉਹ ਸੌਖ ਮੁਤਾਬਕ ਧੁੱਪੇ ਛਾਵੇਂ ਵੀ ਕਰਕੇ ਕੰਮ ਕੀਤਾ ਜਾਂਦਾ ਸੀ। ਪਰ ਸਭ ਤੋਂ ਵੱਧ ਭਰੋਸੇ ਯੋਗ ਜੋ ਉੱਖਲੀ ਹੁੰਦੀ ਸੀ, ਉਹ ਉਹੀ ਹੁੰਦੀ ਸੀ ਜਿਹੜੀ ਧਰਤੀ ਵਿੱਚ ਪੁੱਟੀ ਹੁੰਦੀ ਸੀ। ਫੁੱਟ ਕੁ ਵਿਆਸ ਦਾ ਇੱਕ ਟੋਆ ਵਿਹੜੇ ਦੀ ਕਿਸੇ ਕੰਧ ਕੋਲ ਪੁੱਟਿਆ ਜਾਂਦਾ ਸੀ। ਫਿਰ ਇਸ ਨੂੰ ਲੱਕੜ ਦੇ ਮੋਹਲੇ ਨਾਲ ਕੁੱਟ-ਕੁੱਟ ਕੇ ਸਖਤ ਕੀਤਾ ਜਾਂਦਾ ਸੀ। ਹੌਲੀ ਹੌਲੀ ਇਹ ਟੋਆ ਇੰਨਾ ਸਖਤ ਹੋ ਜਾਂਦਾ ਸੀ ਕਿ ਜਰਾ ਮਾਤਰ ਵੀ ਹੇਠਾਂ ਨੂੰ ਮਿੱਟੀ ਨਹੀਂ ਸੀ ਧੱਸਦੀ। ਉੱਖਲੀ ਦੇ ਹੇਠਾਂ ਨਿੱਕੇ ਨਿੱਕੇ ਗੀਟੇ ਅਤੇ ਪੱਥਰ ਵੱਟੇ ਕੁੱਟ ਲਏ ਜਾਂਦੇ ਸਨ। ਜਿਹੜੀਆਂ ਉੱਖਲੀਆਂ ਲੱਕੜ ਦੀਆਂ ਹੁੰਦੀਆਂ ਸਨ, ਉਹਨਾਂ ਉੱਤੇ ਖਲੋ ਕੇ ਕੰਮ ਕੀਤਾ ਜਾਂਦਾ ਸੀ। ਪਰ ਖਲੋ ਕੇ ਕੰਮ ਕਰਨ ਵਾਲੀਆਂ ਉੱਖਲੀਆਂ 'ਚੋਂ ਦਾਣੇ ਜਿਹੜੇ ਹੁੰਦੇ ਸੀ, ਉਹ ਸਾਰੇ ਵਿਹੜੇ ਵਿੱਚ ਖਿੱਲਰ ਜਾਂਦੇ ਸਨ, ਜਦੋਂ ਕਿ ਧਰਤੀ ਵਿਚਲੀ ਉੱਖਲੀ 'ਚੋਂ ਦਾਣੇ ਦੂਰ ਨਹੀਂ ਸਨ ਜਾਂਦੇ ਦੂਰ ਨਹੀਂ ਸਨ ਜਾਂਦੇ ਅਤੇ ਕੰਢੇ ਦੇ ਨਾਲ ਹੀ ਰਹਿੰਦੇ ਸਨ। ਇਹਨਾਂ ਉੱਖਲੀਆਂ ਵਿੱਚ ਸਾਰੇ ਅਨਾਜਾਂ ਦਾ ਪੀਹਣ ਕੀਤਾ ਜਾਂਦਾ ਸੀ। ਜੇ ਕਣਕ ਵਿੱਚ ਮਿੱਟੀ ਹੁੰਦੀ ਤਾਂ ਉਹ ਪਹਿਲਾਂ ਉੱਖਲੀ ਵਿੱਚ ਸੜ ਕੇ ਫਿਰ ਛੱਟ ਕੇ ਪੀਠੀ ਜਾਂਦੀ ਸੀ।
ਉੱਖਲੀਆਂ ਵਿੱਚ ਚੀਣੇ ਅਤੇ ਸੁਆਗ ਦੇ ਚੌਲ ਵੀ ਕੱਢੇ ਜਾਂਦੇ ਸਨ। ਚੀਣਾ ਅਤੇ ਸੁਆਗ ਵੀ ਪੰਜਾਬ ਦੀ ਫਸਲ ਹੁੰਦੀ ਸੀ ਅਤੇ ਇਹਨਾਂ ਦੇ ਦਾਣੇ ਬੜੇ ਬਰੀਕ ਹੁੰਦੇ ਸਨ। ਕਹਿੰਦੇ ਨੇ ਚੀਣੇ ਦੇ ਸੱਤ ਪਰਦੇ ਹੁੰਦੇ ਨੇ, ਸੱਤ ਪਰਦੇ ਹੁੰਦੇ ਨੇ। ਮੰਗਤੇ ਵੀ ਜਿਹੜੇ ਚੀਣੇ ਦੀ ਖੈਰ ਨਹੀਂ ਸਨ ਮੰਗਦੇ, ਲੈਂਦੇ। ਜਦ ਸਹਿਤੀ ਨੇ ਰਾਂਝੇ ਨੂੰ ਚੀਣੇ ਦੀ ਖੈਰ ਪਾਈ ਤਾਂ ਰਾਂਝੇ ਜੋਗੀ ਨੇ ਆਪਣਾ ਖੈਰ ਵਾਲਾ ਕਾਸਾ ਹੱਥੋਂ ਛੱਡ ਦਿੱਤਾ ਸੀ, ਜਿਸ ਨਾਲ ਚੀਣਾ ਸਾਰੇ ਵਿਹੜੇ ਵਿੱਚ ਖਿੱਲਰ ਗਿਆ ਸੀ। ਠੂਠੇ ਵਿੱਚ ਸਹਿਤੀ ਚੀਣਾ ਘੱਤ ਦਿੱਤਾ, ਫੱਟ ਜੋਗੀ ਦੇ ਕਾਲਜੇ ਵੱਜ ਗਿਆ। ਹੱਥੋਂ ਛੱਡ ਜਬੀਲ ਜਾਂ ਜਿੰਮੀ ਮਾਰੀ, ਚੀਣਾ ਡੁੱਲ੍ਹ ਗਿਆ, ਠੂਠਾ ਭੱਜ ਗਿਆ। ਸੋ ਇਸ ਤਰ੍ਹਾਂ ਲੋਕ ਗੀਤਾਂ ਵਿੱਚ ਵੀ ਇਹਦਾ ਜ਼ਿਕਰ ਆਉਂਦਾ ਚੀਣੇ ਦਾ। ਇਸ ਚੀਣੇ ਨੂੰ ਪਹਿਲਾਂ ਦੋ ਚਾਰ ਵਾਰ ਚੱਕੀ ਰਾਹੀਂ ਦਲਣਾ ਪੈਂਦਾ ਸੀ ਅਤੇ ਫਿਰ ਉੱਖਲੀ ਮੋਹਲੇ ਨਾਲ ਕੁੱਟਣਾ ਪੈਂਦਾ ਸੀ। ਵੱਡੀ ਮਿਹਨਤ ਨਾਲ ਇਸ ਚੀਣੇ 'ਚੋਂ ਚੌਲ ਨਿਕਲਦੇ ਸਨ। ਜਵਾਕ ਚੀਣੇ 'ਚੋਂ ਸੁਆਗ ਜਿਹੜੀ ਹੁੰਦੀ ਚੀਣੇ ਤੋਂ ਜਿਹੜਾ ਸੌਖਾ ਛੜਿਆ ਜਾਂਦਾ ਸੀ ਅਤੇ ਇਸਦੇ ਦੋ ਵੇਰਾਂ ਚੱਕੀ 'ਚੋਂ ਕ ਚੱਕੀ 'ਚੋਂ ਕੱਢਣ ਅਤੇ ਫੇਰ ਉੱਖਲੀ ਵਿੱਚ ਘੱਟ ਸੱਟਾਂ ਮਾਰਨ ਨਾਲ ਚੌਲ ਨਿਕਲ ਜਾਂਦੇ ਸਨ। ਮਾਝੇ ਦੇ ਇਲਾਕੇ ਵਿੱਚ ਜਦ ਝੋਨੇ ਹੋਣ ਲੱਗੇ ਤਾਂ ਇਹਦੇ 'ਚ ਇਸਦੇ ਚੌਲ ਵੀ ਉੱਖਲੀਆਂ ਵਿੱਚ ਹੀ ਛੜ ਕੇ ਕੱਢੇ ਜਾਣ ਲੱਗੇ। ਚੱਕੀ ਅਤੇ ਮੋਹਲੇ ਦਾ ਕੰਮ ਵੀ ਸਖਤ ਹੁੰਦਾ ਸੀ, ਪਰ ਇਹ ਚੱਕੀ ਨਾਲੋਂ ਘੱਟ ਮੁਸ਼ਕਲ ਹੁੰਦਾ ਸੀ, ਪਰ ਸੀ ਕੰਮ ਜਾਨ ਦਾ। ਝੋਨਾ ਛੜਨਾ ਬੜਾ ਔਖਾ ਕੰਮ ਸੀ। ਹਜ਼ਾਰ ਹਜ਼ਾਰ ਮੋਹਲੇ ਮਾਰ ਕੇ ਹੀ ਚੌਲ ਨਿਕਲਦੇ ਹੁੰਦੇ ਸਨ। ਉਬਲੇ ਹੋਏ ਛੋਲੇ ਅਤੇ ਵੜੇਵੇਂ ਚੱਠੂਆਂ ਵਿੱਚ ਕੁੱਟ ਲਏ ਜਾਂਦੇ ਸਨ, ਪਰ ਉੱਖਲੀ ਵਿੱਚ ਵਿਸ਼ੇਸ਼ ਤੌਰ ਉੱਤੇ ਚੀਣੇ ਅਤੇ ਸੁਆਗ ਅਤੇ ਫਿਰ ਝੋਨੇ ਦੇ ਚੌਲ ਛੜ ਕੇ ਕੱਢੇ ਜਾਂਦੇ ਸਨ। ਸੰਨ ਪਚਵੰਜਾ ਛਪੰਜਾ ਵਿੱਚ ਮਾਝੇ ਵਿੱਚ ਝੋਨਾ ਹੋਣ ਲੱਗ ਪਿਆ ਸੀ, ਪਰ ਕਿਤੇ ਵੀ ਚੌਲ ਕੱਢਣ ਵਾਲੀ ਮਸ਼ੀਨ ਨਹੀਂ ਸੀ। ਇਸ ਲਈ ਚੌਲ ਉੱਖਲੀ ਰਾਹੀਂ ਹੀ ਕੱਢੇ ਜਾਂਦੇ ਸਨ। ਮੋਹਲਾ ਲੱਕੜੀ ਦਾ ਚਾਰ ਕੁ ਫੁੱਟ ਲੰਮਾ ਟੰਬਾ ਹੁੰਦਾ ਸੀ, ਜੋ ਆਮ ਕਰਕੇ ਕਾਲੀ ਟਾਹਲੀ ਦਾ ਬਣਾਇਆ ਜਾਂਦਾ ਸੀ ਅਤੇ ਇਹ ਭਾਰਾ ਹੁੰਦਾ ਸੀ। ਇਸ ਨੂੰ ਵਿਚਕਾਰੋਂ ਰੰਦ ਕੇ ਪਤਲਾ ਕਰ ਲਿਆ ਜਾਂਦਾ ਸੀ ਤਾਂ ਕਿ ਹੱਥ ਵਿੱਚ ਆ ਸਕੇ। ਇਸ ਦਾ ਇੱਕ ਸਿਰਾ ਮੋਟਾ ਹੁੰਦਾ ਸੀ ਅਤੇ ਦੂਜਾ ਪਤਲਾ। ਲੋੜ ਮੁਤਾਬਕ ਇਹਨਾਂ ਦੀ ਵਰਤੋਂ ਹੁੰਦੀ ਸੀ। ਮੋਹਲੇ ਧਾਰ ਵਾਰਸ ਇਸੇ ਮੋਹਲੇ ਨਾਲ ਕਰਕੇ ਮੁਹਾਵਰਾ ਹੈ। ਮੋਹਲਾ ਬਿਨਾਂ ਸਹਾਰੇ ਤੋਂ ਖਲੋ ਨਹੀਂ ਸੀ ਸਕਦਾ। ਇਹ ਕਿਸੇ ਨੁੱਕਰੇ ਖੜ੍ਹਾ ਕੀਤਾ ਰਹਿੰਦਾ। ਕਿਸੇ ਸਿੱਧਰੇ ਬੰਦੇ ਨੂੰ ਮੋਹਲਾ ਕਿਹਾ ਜਾਂਦਾ ਸੀ। ਉੱਖਲੀ ਬਾਰੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਵਿੱਚ ਜ਼ਿਕਰ ਕੀਤਾ ਹੈ। ਉਹ ਦੈਂਤਾਂ ਦੀਆਂ ਸ਼ਕਲਾਂ ਬਾਰੇ ਲਿਖਦੇ ਕਹਿੰਦੇ ਹਨ, ਉੱਖਲੀਆਂ ਨਾਸਾਂ ਜਿਨ੍ਹਾਂ ਮੂੰਹ ਜਾਪਣ ਵਾਲੇ, ਉੱਖਲੀਆਂ ਨਾਸਾਂ ਜਿਨ੍ਹਾਂ ਮੂੰਹ ਜਾਪਣ ਵਾਲੇ। ਉੱਖਲੀ ਬਾਰੇ ਇੱਕ ਮੁਹਾਵਰਾ ਵੀ ਹੈ, ਉੱਖਲੀ ਵਿੱਚ ਸਿਰ ਦਿੱਤਾ ਫਿਰ ਮੋਹਲਿਆਂ ਦਾ ਕੀ ਡਰ। ਜਦੋਂ ਕੁੜੀ ਨੇ ਬਾਬਲ ਨੂੰ ਇਹ ਕਹਿਣਾ ਹੁੰਦਾ ਕਿ ਤੂੰ ਮੇਰੇ ਪੈਸੇ ਵੱਟ ਲਏ ਅਤੇ ਕਿਸੇ ਬੁੱਢੜੇ ਦੇ ਲੜ ਲਾ ਦਿੱਤਾ ਅਤੇ ਦਾਜ ਵੀ ਨਾ ਦਿੱਤਾ, ਤਾਂ ਉਹ ਕਹਿੰਦੀ ਕਿ ਉੱਖਲੀ ਭਰਾ ਲਈ ਬਾਬਲਾ, ਮੈਨੂੰ ਲੜ ਬੁੱਢੜੇ ਦੇ ਲਾਇਆ, ਜਾਂ ਬਾਬਲਾ ਭਰਾ ਲਈ ਉੱਖਲੀ, ਸਾਨੂੰ ਖਾਲੀ ਹੱਥ ਤੋਰਿਆ ਈ ਸਹੁਰੇ। ਸੋ ਅੱਜ ਦੇ ਪੰਜਾਬ ਵਿੱਚ ਕਿਸੇ ਘਰ ਉੱਖਲੀ ਜਾਂ ਮੋਹਲਾ ਨਹੀਂ, ਪਰ ਉੱਖਲੀ ਸਾਡੇ ਵਿਰਸੇ ਦੀ ਅਭੁੱਲ ਵਸਤ ਅਭੁੱਲ ਵਸਤ ਹੈ, ਜਿਸ ਦੀ ਹਰ ਘਰ ਨੂੰ ਲੋੜ ਹੁੰਦੀ ਸੀ। ਸੋ ਇਹ ਤੀ ਜੀ ਉੱਖਲੀ ਬਾਰੇ ਜਾਣਕਾਰੀ। ਜਿਹੜਾ ਉੱਖਲੀ ਵਿੱਚ ਮੋਹਲਾ ਹੁੰਦਾ ਸੀ, ਉਹ ਵੀ ਆਉਣ ਵਾਲੇ ਕਿਸੇ ਬਲੌਗ ਵਿੱਚ ਮੈਂ ਤੁਹਾਨੂੰ ਦਿਖਾ ਦਿਆਂਗਾ। ਸੋ ਅੱਜ ਸਿਰਫ ਉੱਖਲੀ ਬਾਰੇ ਜਾਣਕਾਰੀ ਦੇਣੀ ਸੀ ਤੁਹਾਨੂੰ। ਸੋ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦੇਣਾ ਜੀ, ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ ਵੀਡੀਓ ਨੂੰ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਅਤੇ ਉਹਨਾਂ ਨੂੰ ਪੁਰਾਤਨ ਚੀਜ਼ਾਂ ਬਾਰੇ ਪਤਾ ਲੱਗ ਸਕੇ। ਸੋ ਮਿਲਦੇ ਹਾਂ ਜੀ ਕਿਸੇ ਕਿਸੇ ਦਿਨ ਹੋਰ।
ਨਵਾਂ ਵਲੌਗ ਲੈ ਕੇ ਆਵਾਂਗਾ, ਜਿਹਦੇ ਵਿੱਚ ਹੋਰ ਕੋਈ ਪੁਰਾਣੀ ਚੀਜ਼ ਤੁਹਾਨੂੰ ਦਿਖਾਵਾਂਗਾ। ਸੋ ਉਦੋਂ ਤੱਕ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।